ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਵਾਂਗੇ ਤੇ ਇੱਕ ਵਾਜਬ ਭਾਅ ਦੀ ਮੱਝ ਸੂਈ ਵੀ ਪਿੱਛੇ ਕੱਟੀ ਆ। ਇਹ ਚਾਰੇ ਚਾਰੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ 8699099700।
8699099728।
99728।
ਜਿਹੜਾ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਆ, ਕਦੋਂ ਕੁ ਸੂਈ ਇਹ?
ਇਹ ਢਿੱਲੋਂ ਹੁਣੀ ਸੂਈ, ਅੱਧਾ ਘੰਟਾ ਹੀ ਹੋਇਆ, ਮਗਰ ਕੱਟੀ ਆ।
ਠੀਕ ਹੈ, ਕੱਟੀ ਬਹੁਤ ਚੰਗੀ ਹੈ ਨਾ।
ਤੇ ਹਾਂ, ਕੱਟੀ ਬਹੁਤ ਚੰਗੀ ਦਿੱਤੀ ਆ, ਮੋਹਰ ਜਮਾ ਜੈਡ ਬਲੈਕ ਆ।
ਠੀਕ ਹੈ, ਦੋ ਕੁ ਵਾਲ ਸਿਰਫ ਵਾਈਟ ਆ ਹਨਾ।
ਹਾਂ, ਦੋ ਕੁ ਵਾਰ ਸਿਰਫ ਵਾਈਟ ਆ। ਤੇ ਹਾਂ, ਬਾਕੀ ਨਾ ਸੂਆ ਤਾਂ ਢਿੱਲੋਂ ਤੀਜਾ, ਮਾੜਾ ਜਿਹਾ ਵਜਨ ਬਾਹਲਾ ਸੀ ਮੱਝ 'ਚ, ਤੈਨੂੰ ਪਤਾ ਤਾਂ ਸੂਪੇ ਕਿਹੜਾ ਬੱਚਾ ਨਿਕਲ, ਜਦੋਂ ਪਾਣੀ ਤੇ ਨਿਕਲ ਕੇ ਦੁੱਧ ਤਾਂ ਰਹੀ ਜਾਂਦਾ।
ਠੀਕ ਹੈ, ਕੱਟੀ ਪੂਰੀ ਬੇਲ ਵਾਲੀ ਆ। ਸੂਆ ਕਿਵੇਂ ਸੂਈ? ਠੀਕ ਹੈ, ਠੀਕ ਹੈ,
ਹੁਣ ਅੱਧਾ ਘੰਟਾ ਹੋ ਗਿਆ ਸੂਈ ਨੂੰ, ਬਸ ਤਕਰੀਬਨ ਥੋੜੇ ਟਾਈਮ ਤੱਕ ਜੇਰ ਵੀ ਪੈ ਜੂਗੀ।
ਜੇਰ ਚੱਲੀ ਵੀ ਆ ਤੇ ਲੇਵਾ ਲੂਆ ਬਹੁਤ ਲਾਈ ਫਿਰਦੀ ਆ ਹਨਾ।
ਹਾਂ। ਹਾਂ, ਲੇਵੇ ਦੇ ਤਾਂ ਅੰਤ ਹੀ ਕੋਈ ਨਹੀਂ।
ਠੀਕ ਹੈ, ਤੇ ਕਿੰਨਾ ਕੁ ਦੁੱਧ ਦੱਸਿਆ ਪਿਛਲੀ ਵਾਰ ਦਾ ਇਹਦਾ?
ਇਹ ਨਾ ਆਪਣਾ ਖਾਸ ਮਿੱਤਰ ਹੀ ਉਹ ਤੋਂ ਲਈ ਆ, ਉਹਨਾਂ ਨੇ 13-14 ਕਿਲੋ ਚ ਲਿਆ ਸੀ, ਯਾਨੀ ਕਿ 13-14 ਕਿਲੋ ਹੀ ਆਪਾਂ ਕਹਿ ਕੇ ਦੇ।
ਠੀਕ ਹੈ, ਮੰਨ ਕੇ ਚੱਲੇ ਵੀ 12 ਕਿਲੋ ਤੋਂ ਪਾਰ ਵਾਲੀ ਤਾਂ ਹੈਗੀ ਆ।
12 ਤੋਂ ਪਲੱਸ ਤਾਂ ਹੈਗੀ ਹੈਗਾ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, 85 ਜੋ ਮਾਨਦਾਨ ਕਰ ਦੇ।
ਧਾਰਾਂ ਧੂਰਾ ਓਕੇ ਆ।
ਮੈਂ ਮਾਰ ਕੇ ਦਿਖਾ ਦਿੰਦਾ।
ਠੀਕ ਹੈ, ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬਣੀ ਬਹੁਤ ਚੰਗੀ ਆ। ਸੋ ਧਾਰਾਂ ਦੇਖੋ, ਚੋਣ ਚਵਾ ਦੀ
ਕੋਈ ਭੂਰ ਸ਼ਰਲਾ ਨਹੀਂ ਬਾਈ, ਕੋਈ ਗੰਢ ਮਰੋੜੀ ਨਹੀਂ, ਲੈ ਉਵੇਂ ਹੀ ਮਗਰ ਹੋਣੀ ਹੈ। ਲੈ ਜਮਾ ਇਹ ਤਾਂ ਬੋਲਾ ਜਮਾ ਲੈ ਬਈ।
ਸਮਾਨ ਮੈਂ ਪੂਰੀ ਜਮਾ ਹਨਾ। ਠੀਕ ਹੈ, ਬੱਚਾ ਵਗੈਰਾ ਹਾਲੇ ਚੰਗਾਉਣਾ ਵੀ ਕਹਿੰਦੇ ਕਿਲੋ ਚੋਂ ਤਾਂ 2 ਕਿਲੋ ਡੱਕਾ ਨਹੀਂ ਚੋਇਆ।
ਨਾ ਨਾ, ਕੋਈ ਝੂਠ ਨਹੀਂ ਮਾਰਨਾ, ਡੱਕਾ ਨਹੀਂ ਚੰਗਾਇਆ ਬਈ ਇਹਨੂੰ।
ਠੀਕ ਹੈ, ਮਿਲਕ ਵੇਨ ਪੂਰੀ ਚੰਗੀ ਤੇ
ਦੁੱਧ ਵਾਲੀ ਬਰੀਡ ਆ, ਬਾਕੀ ਤੈਨੂੰ ਦੱਸਣ ਦੀ ਲੋੜ ਨਹੀਂ, ਜਿਹੜੀ ਦੁੱਧ ਵਾਲੀ ਚੀਜ਼ ਦਾ ਕਾਗਜ਼ ਵਰਗਾ ਪਿੰਡਾ ਨਾ ਦੇਖ ਲੈ ਤੇਰੇ ਸਾਹਮਣੇ।
ਤੋਰੀ ਬਾਹਰ ਨੂੰ। ਤੇ 85,000 ਚ ਮਾਨਦਾਨ ਹੋਊ ਆਏਗਾ ਇਹਦਾ।
ਹਾਂ, ਮਾੜਾ ਮੋਟਾ ਕਰ ਦਾਂਗੇ ਬਈ, ਐਵੇਂ 90 95 ਮੰਗਣ ਦਾ ਕੋਈ ਫਾਇਦਾ ਨਹੀਂ। ਬਾਕੀ ਲੇਵਾ ਦੇਖ ਲੈ, ਲੇਵੇ ਦੇ ਲੇਖੇ ਮੁੱਕੇ।
ਸੋ 85,000 ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜੂ। ਮੈਂ ਚੰਗੀ ਆ, ਜਿੰਦ ਜਾਨ ਵਾਲੀ, ਵਜਨ ਵਜੂਦ ਵਾਲੀ ਤੇ ਪਤਲੀ ਚਮੜੀ ਦੇ ਵਿੱਚ ਆ। ਦੁੱਧ ਵਾਲਾ ਪੀਸਾ ਪੂਰਾ ਵਧੀਆ 12 ਕਿਲੋ।
ਐ ਨਹੀਂ ਕੋਈ ਮੌਲੀ ਕਹਦੇ, ਮੌਲੀ ਮੁੱਲੀ ਨਹੀਂ ਹੈਗੀ ਬਈ,
ਸੋ ਵੀਰੋ ਕੁੰਬਲਾ ਵਗੈਰਾ ਦੇਖੋ, ਝੋਟੀ ਦੇ ਭੋਰਾ ਨਹੀਂ, ਪਤਲੇ ਕੁੰਬਲੇ ਦੀ ਹੈ ਤੇ ਚੰਗਾ ਦੁੱਧ ਵਾਲਾ ਪੀਸਾ ਤੇ ਥਣਾਂ ਦੇ ਵਿੱਚ ਵਿੱਥੀ ਬੁੱਥੀ ਬਹੁਤ ਚੰਗੀ ਹੈ, ਚਾਰੇ ਥਾਂ ਨਿਖਣਵੇਂ।
ਬਹੁਤ ਚੰਗੀ ਹੈ। ਲੇਵਾ ਦੇਖ ਯਾਰ, ਕਾਹਨੂੰ ਇਹ ਲੇਵਾ ਲੱਗਦਾ ਕਿ ਲੈ
ਠੀਕ ਹੈ, ਸਾਫ ਸੁਥਰੀ, ਅੱਗੇ ਪਿੱਛੇ ਦਾ ਹਵਾਨਾ ਹਨਾ।
ਪੂਰਾ ਵਧੀਆ ਬਈ। ਥਣ ਦੇਖ ਲੈ, ਕੋਈ ਥਣ ਨਹੀਂ ਕਿਸੇ ਵਿੱਚ।
ਤੇ ਬਾਕੀ ਬੱਚਾ ਬਹੁਤ ਪਿਆਰਾ ਕੱਟੀ ਹੈ ਨਾ।
ਹਾਂ, ਮਗਰ ਕੱਟੀ ਬਹੁਤ।
ਤੇ ਅੱਗੇ 2 ਨੰਬਰ ਜਿਹੜੀ ਬੈਠ ਦੇਖੀ ਜਾਂਦੇ ਖੜੀ ਆਪਾਂ,
ਇਹ ਦੂਜੇ ਸੂਏ ਸੂੰਦੇ ਢਿੱਲੋਂ, ਮੇਰੇ ਪਿੰਡੋਂ ਹੀ ਲਈ ਆ ਮੈਂ।
ਦੂਜੇ ਸੂਏ ਕਿਹ ਦਿਨ ਕੱਢਦੀ ਆ?
ਦੇਣੇ ਲੈ ਜੂ ਬਈ ਹਫਤਾ ਜੀ।
ਇੱਕ ਹਫਤਾ ਇਹਦਾ ਸੂਣ ਚ ਬਾਕੀ ਪਿਆ।
ਹਾਂ, ਬਾਕੀ ਪਿਆ ਬਈ।
ਪਿਛਲੇ ਪਹਿਲੀ ਵਾਰ ਦਾ ਕਿੰਨਾ ਦੁੱਧ ਦੱਸਿਆ ਇਹਦਾ?
ਦੁੱਧ ਐਵੇਂ ਢਿੱਲੋਂ ਗੱਪ ਜਾ ਮਾਰਨਾ, ਜਿੰਨਾ ਮਰਜ਼ੀ ਮਰੀ ਜਾ।
ਠੀਕ ਹੈ,
18-19 ਕਿਲੋ ਚੋਇਆ ਕਿ 20 ਤੋਂ ਬਾਹਰ ਦਊਗੀ, ਆਪਾਂ 20 ਕਹਿ ਕੇ ਦੇਣੀ ਹੈ ਗਰਮੀ ਦਾ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਇਹਦਾ ਭਾਅ ਫੋਨ ਤੇ ਕਰ ਲਾਂਗੇ, ਹੋਊਗਾ ਜੇ ਹਫਤਾ ਲੈ ਜੂ ਬਈ।
ਤੋਰੀ ਵਾਰ ਨੂੰ ਲੈ ਜੂ ਹਫਤਾ ਜੇ। ਸੋ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ, ਇੱਕ ਹਫਤਾ ਸੂਣ ਚ ਬਾਕੀ ਪਿਆ।
ਤੇ ਪਾਈਪਰ ਦਾ ਸੀਮਨ ਲੱਗਿਆ, ਸਟਰਾ ਆਪਾਂ ਨਾਲ ਲਿਆਂਦਾ ਸਾਰਾ ਕੁਝ।
ਠੀਕ ਹੈ, ਸੋ ਮੂੰਹ ਮੱਥਾ ਚੰਗਾ, ਰਾਜੀ ਸਮੀ ਬੜੀ ਵੀ 17-18 ਕਿਲੋ ਦੁੱਧ ਤੇ ਪਲੂਣ ਚੱਲੀ ਹੋਈ ਹੈ। ਇੱਕ ਹਫਤਾ ਪੈਂਡਿੰਗ ਆ। ਰੇਟ ਇਹਦਾ ਫੋਨ ਤੇ ਹੋਊਗਾ। 20 ਕਿਲੋ ਦੀ ਐਵਰੇਜ ਆਪਾਂ ਮੰਨ ਸਕਦੇ ਹਾਂ, ਮੰਨ ਕੇ ਚੱਲੀਏ ਵੀ 18 ਕਿਲੋ ਤੋਂ ਪਾਰ ਵਾਲੀ ਵਹਿੜ।
ਬਾਕੀ ਢਿੱਲੋਂ ਟੈਲ ਟੁੱਲ ਦੇਖ ਲੈ ਯਾਰ, ਆਪ ਹੀ ਦੱਸ ਦੇ। ਸੀਲ ਠੰਡੀ ਦਾ ਦਾਂਤੀ ਕੋਈ ਨਹੀਂ ਲੈ।
ਤੇ ਮਰਜ਼ੀ ਲੈ।
ਤੇ ਬਾਕੀ ਮੇਨ ਗੱਲ ਜਵਾਨੀ ਦੇ ਵਿੱਚ ਆ, ਦੂਜਾ ਸੂਆ ਹਨਾ।
ਦੂਜਾ ਸੂਆ ਰੀਜਨਲ ਬਈ।
ਸੋ ਦੂਜਾ ਸੂਆ, ਮੂੰਹ ਮੱਥੇ ਦੀ ਚੰਗੀ ਹੈਗੀ ਤੇ ਨਾੜਾਂ ਵਗੈਰਾ ਦੇਖੋ ਥੱਲੇ ਸੋਹਣੇ ਸੁਕਾਈ ਦੇਈ ਜਾਂਦੀਆਂ। ਤੇ ਰੇਟ ਬਿਲਕੁਲ ਵੀਰ ਕਹਿੰਦਾ ਵਾਜਬ ਹੋਊਗਾ, ਫੋਨ ਤੇ ਕਰਾਂਗੇ। ਇੱਕ ਹਫ਼ਤਾ ਪੈਂਡਿੰਗ, ਦੂਜਾ ਸੂਆ ਸੂੰਦੀ ਪਈ ਹੈ। ਤੇ ਜਿਹੜੀ ਵੀਰੇ ਆਪਾਂ ਤੀਜੇ ਨੰਬਰ ਤੇ ਕ੍ਰਾਸ ਬੈਡ ਦੇਖੀ ਜਾਂਦੇ ਆ।
ਇਹ ਨਾ ਸਾਹੀਵਾਲ ਦਾ ਕਰਾਓ ਸਾਡੇ ਲੋਕ ਤੇ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ, ਆਈ ਵਜ੍ਹਾ ਥੱਲੇ ਬਈ ਲੈ।
ਠੀਕ ਹੈ, ਠੀਕ ਹੈ, ਠੰਡੀ ਸੀ ਲੋਕ ਹੈ ਹਨਾ।
ਪੂਰੀ ਬਈ ਢਿੱਲ ਢੁੱਲ ਦੇਖ ਲਾ, ਬਹੁਤ ਪਈ ਆ ਇਹ।
ਠੀਕ ਹੈ, ਕੈ ਦਿਨ ਲੈਂਦੀ ਆ ਇਹ?
ਦਿਨ ਲੈ ਜੂ ਬਈ ਇਹ 5-4 ਦਿਨ।
5-4 ਕੁ ਦਿਨ ਸੂਣ ਚ ਬਾਕੀ।
ਹਾਂ ਹਾਂ, ਦੁੱਧ ਬਈ ਜਿਹਦੇ ਮਾਲਕਾਂ ਤੋਂ ਲਈ ਉਹਦਾ 22-23 ਕਿਲੋ ਦੱਸਦੇ ਆ, ਆਪਾਂ ਤਾਂ ਗਰਮੀ ਦੇ ਹਿਸਾਬ ਨਾਲ 20 ਕਿਲੋ ਕਹਿ ਕੇ ਦੇਣੀ ਆ।
ਪਿਛਲੀ ਵਾਰ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਦਾ? ਠੀਕ ਹੈ, ਰੇਟ ਇਹਦਾ ਕੀ ਰਹੂ?
ਰੇਟ ਇਹਦਾ ਮੁੱਲ ਕਰਾਉਣ ਚਾਹੇ 60 ਕਰਾ ਲਾ, 62 ਕਰਾ ਲਾ, 57,000 ਦੀ ਦੇ ਦਾਂਗੇ, 57,000 ਦੀ ਦੇ ਦਾਂਗੇ।
ਕਿੰਨੇ ਦੀ? 57,000 ਦੀ।
ਹਾਂ,
ਧੋਰੀ ਬਾਰ ਨੂੰ ਇਹਨੂੰ। ਸੋ ਵੀਰੇ 57,000 ਦੀ 3 ਨੰਬਰ ਵਾਲੀ ਵਹਿੜ ਬਣ ਜਾਣੀ ਆ। ਸੂਣ ਦੇ ਵਿੱਚ ਲਗਭਗ 2-4 ਕੁ ਦਿਨ ਹੀ ਬਾਕੀ ਆ, ਬਾਹਲੇ ਦਿਨ ਨਹੀਂ ਲੈਂਦੀ ਇਹ।
ਐਵੇਂ 60 65 ਮੰਗੀ ਜਾਂ ਕੋਈ ਫਾਇਦਾ ਨਹੀਂ।
ਠੀਕ ਆ, ਸਾਹੀਵਾਲ ਦੇ ਵਿੱਚ ਕ੍ਰਾਸ ਆ ਗਿਆ, ਥਣ ਮੋਟਾ ਮੁੱਠੀ ਵਾਲਾ। ਤੇ ਥੋੜੇ ਨੌ ਲਹਾਇਆ ਕੱਲ੍ਹ ਇਹਦੇ ਹਨਾ।
ਹਾਂ, ਨੌ ਲਵਾ ਦੇ ਕੱਲ ਬਈ, ਛੋਰਾ ਤਾਰਾ ਨਹੀਂ ਕੋਈ ਚੱਕਰ ਹੈ, ਜਾਂਦੀ ਆ ਭਾਈ।
ਠੀਕ ਹੈ, ਨੌ ਲਾਉਣ ਦੇ ਕਰਕੇ ਥੋੜਾ ਜਿਹਾ ਕਰਦੀ ਆ, ਪੈਰ ਦੱਬਦੀ ਆ, ਨੌ ਲਹਾਏ ਵੇ ਇਹਦੇ। ਤੇ ਬਾਕੀ ਮੂੰਹ ਮੱਥਾ ਚੰਗਾ, ਜਿੰਦ ਜਨ ਸਾਹੀਵਾਲ ਦੇ ਵਿੱਚ ਕ੍ਰਾਸ ਆ ਗਿਆ।
ਬਾਕੀ ਆਰਡਰ ਦਿਖਾ ਦੇ, ਆਰਡਰ ਬਹੁਤ ਚੰਗਾ ਢਿੱਲੋਂ,
57,000 ਦੀ, ਥਣ ਜਮਾ ਮੋਟਾ ਕੱਢਣਾ, ਗੁੱਲੇ ਵਾਲਾ ਪੂਰਾ ਸਾਫ ਸੁਥਰਾ।
ਕੋਈ ਲੰਗ ਲੁੰਗ ਨਹੀਂ ਮਾਰਦੀ। ਨੌ ਥੋੜੇ ਜਿਹੇ ਵਧੇ ਕਰਕੇ ਲਵਾ ਦੇ, ਭੈੜੇ ਜਿਹੇ ਲੱਗਦੇ ਸੀ ਤੇ ਸੀਲ ਠੰਡੀ ਆਹ ਦੇ ਲਾ ਤੇਰੇ ਸਾਹਮਣੇ, ਢਿੱਲ ਢੁੱਲ ਦੇ ਲਾ, ਆਪ ਹੀ ਦੱਸ ਦੇ।
ਠੀਕ ਹੈ, ਠੀਕ ਹੈ, ਅੱਗੇ ਵਿੱਚ ਕੱਢ ਜੀ 2-4 ਦਿਨ ਹਨਾ।
ਮੌਜ ਨਾ ਬਈ, ਮੌਜ ਨਾਲ ਲੈ। ਚਵਾਈ ਚੁਈ ਇੰਨੀ ਚੰਗੀ ਹੈ ਜਿੰਨੀ ਚੰਗੀ ਕਹਦੇ ਲੈ ਜਮਾਂ ਬਈ।
ਠੀਕ ਹੈ, ਥਣ ਗੁੱਲੇ ਵਾਲਾ ਜਮਾ ਤੇ ਥਣਾ ਥਣਾ ਦੀ ਬਿਲਕੁਲ ਓਕੇ ਆ।
ਮੈਂ ਕਿਹਾ ਆਪਾਂ ਬਾਹਮਣੇ ਮਾਰਾ ਕੇ ਦਿਖਾ ਦਿੰਦੇ ਤੁਹਾਨੂੰ।
ਠੀਕ ਹੈ, ਸੋ ਧਾਰ ਵਾਲੇ ਪਾਸੇ ਬਿਲਕੁਲ ਓਕੇ ਆ। 57,000 ਦੇ ਵਿੱਚੋਂ ਮਾਨਦਾਨ ਹੋ ਜੂ। ਸੂਣ ਨੂੰ ਲਗਭਗ 2-4 ਦਿਨ ਦੇ ਵਿੱਚ ਵਿੱਚ ਰੈਡੀ ਦੇ ਵਿੱਚ। ਤੇ ਜਿਹੜੀ ਚੌਥੇ ਨੰਬਰ ਤੇ ਬੈਠ ਦੇਖੀ ਜਾਂਦੇ ਆਪਾਂ।
ਲੂਣ ਮੱਸੀ ਹੁੰਦੀ ਢਿੱਲੋਂ, ਦੋ ਦੰਦ ਆ ਇਹ ਬਈ, ਬਸ ਸੂਪ ਪੂਗੀ ਘੰਟੇ ਅੱਧੇ ਘੰਟੇ ਤਾਈਂ।
ਠੀਕ ਹੈ, ਲੂਣ ਵੱਛੀ, ਦੋ ਦੰਦ, ਤਿਆਰੀ ਦੇ ਵਿੱਚ ਆ।
ਹਾਂ ਹਾਂ, ਤਿਆਰੀ ਦੇ ਬੱਚਾ ਆਹ ਪਤਾ ਕੱਢ ਜੇ ਇੱਕ ਦੋ ਦਿਨ, ਜਾਣੀ ਕਿ ਪੂਛ ਕਿਹੜੀ ਸੂਣ ਦੇ ਚਾਂਸ ਹੈਗੇ ਇਹਦੇ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਦੇ ਦੂ ਬਈ ਇਹ 13-14 ਕਿਲੋ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, 47,000 ਦੀ ਦੇ ਦਾਂਗੇ। ਐਵੇਂ 50 ਮੰਗੀ ਜਾਂ 55, ਕੋਈ ਫਾਇਦਾ ਨਹੀਂ ਨਾ, ਬਸ ਛੋਟ ਹੀ ਹੋਈ 47 ਦੇਣੀ ਆ।
47 ਚ ਮਾਨਤਾਨ ਹੋ ਜੂ। ਧੋਰੀ ਬਾਹਰ ਨੂੰ। ਸੋ ਵੀਰੇ ਚੌਥੇ ਨੰਬਰ ਤੇ 47,000 ਦਾ ਭਾਅ, ਪਹਿਲਾ ਸੂਆ, ਦੋ ਦੰਦ ਸੂੰਦੀ ਪਈ ਹੈ, ਲਗਭਗ ਤਿਆਰੀ ਦੇ ਵਿੱਚ ਇੱਕ ਅੱਧਾ ਦਿਨ ਕੱਢ ਵੀ ਸਕਦੀ ਆ।
ਥਣ ਦੇਖ ਲੈ ਪੂਰਾ ਚੰਗਾ ਮੁੱਠੀ ਵਾਲਾ, ਬਾਕੀ ਕੱਦ ਫੁੱਲ ਆ ਢਿੱਲੋਂ ਦੇਖ ਲੈ।
ਠੀਕ ਹੈ, ਕ੍ਰਾਸ ਆ ਗਈ, 14 ਲੀਟਰ ਦੁੱਧ ਆਰਾਮ ਨਾਲ ਦੇ ਦੇਣਾ ਨੇ।
ਮੌਜ ਨਾ ਮੌਜ।
ਵਜਨ ਵੀ ਚੰਗਾ ਤੇ ਸਾਫ ਸੁਥਰੀ ਜਿੰਨੀ ਹੈਗੀ ਆ।
ਹਾਂ ਹਾਂ, ਪੂਰਾ।
ਥਣ ਕੱਢੂ ਸੋਹਣਾ ਮੁੱਠੀ ਵਾਲਾ ਹਨਾ,
ਮੈਂ ਕਿਹਾ ਢਿੱਲੋਂ ਲੋੜ ਹੀ ਨਹੀਂ ਕਹਿਣ ਦੀ ਬਈ, ਸੀਲ ਠੰਡੀ ਦਾ ਦੰਤੀ ਕੋਈ ਲੈ ਹੀ ਬਹਿ ਥੱਲੇ। ਬਾਕੀ ਥਣ ਦਿਖਾ ਦੇ ਲੈ, ਇਹੋ ਜਿਹਾ ਥਣ ਨਹੀਂ ਜੰਮਦਾ ਛੇਤੀ ਬਈ।
ਥਣਾਂ ਦੀ ਸਾਫ ਸੁਥਰੀ ਹੈ ਹਨਾ ਪੂਰੀ।
ਵਧੀਆ ਬਈ ਵਧੀਆ, ਐ ਤੇਜ਼ ਹੁੰਦੀ ਥੋੜਾ ਜਿਹਾ।
ਸੋ ਵੀਰੋ ਚਾਰ ਨਗ ਦਿਖਾਤੇ, ਤਿੰਨ ਦਿਖਾਤੇ ਬਹਿੜਾ, ਇੱਕ ਮੱਝ ਸੂਈ ਵੀ। 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੁਸੀਂ।